ਦੇਖਿਆ ਵੀ
ਇੱਕ ਮਿੰਟ ਕੱਟ ਦੇ,
ਖੜ ਜਾ ਖੜ
ਦੇਦਾ ਹੀ ਰੁੱਕਾ ਉਹਨਾਂ ਨੇ।
ਲੈ ਵੀ ਆ ਗਈ ਹੋਣੀ ਆ ਤੇਰੇ ਲਾਈਟ।
ਬੂਟਾ ਦੇਖ ਵੀ ਆ ਗਈ ਲਾਈਟ।
ਨਹੀਂ ਵੀਰੋ, ਝਮਕ ਮਾਰ ਲੱਗੂਗਾ ਬੰਨ ਜੀ।
ਮੀਟਰ ਦਾ ਕਰੰਟ ਆ ਗਿਆ ਲੱਗਦਾ।
ਹੁਣ ਹੁਣ ਮੰਨ ਲੱਗੇ
ਚੱਲ ਪਿਆ ਮੀਟਰ, ਚੱਲ ਪਿਆ ਜੀ।
ਤੇ ਦੂਜੀ ਲਾਈਟ
ਉਹ
ਇਲੈਕਟ੍ਰੀਸ਼ੀਅਨ ਬੁਲਾ ਕੇ ਕਰਾ ਲਿਓ ਪੱਕਾ ਕੰਮ। ਉਹਨੇ ਕੱਟਤੀ ਜਾ।
ਨਾ ਜੀ, ਹੋ ਗਈ ਹੋ ਗਈ, ਪੱਕਾ ਹੋ ਗਿਆ ਜੀ।
ਸੁੱਚ ਕੱਟ
ਕਟਵਾਤੀ।
ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ।
ਇਹ ਕਨੈਕਸ਼ਨ ਜਿਹੜਾ ਬਿਨਾਂ ਦੱਸੇ, ਬਿਨਾਂ ਕਿਸੇ ਗਾਉਂ ਨੋਟਿਸ ਤੋਂ ਉਹ ਕੱਟ ਕੇ ਗਏ ਸੀ, ਅਸੀਂ ਉਸ ਕਨੈਕਸ਼ਨ ਨੂੰ ਜੋੜਿਆ। ਹਾਲਾਂਕਿ ਉਹ ਸੀਲ ਨਹੀਂ ਤੋੜ ਸਕਦੇ, ਪਰ ਉਹਨਾਂ ਨੇ ਸੀਲ ਤੋੜ ਕੇ ਸ਼ਾਇਦ ਉਹ ਹੋਰ ਜੁਰਮਾਨਾ ਪਾਉਣ ਦੀ ਕੋਸ਼ਿਸ਼ ਕਰਨਗੇ ਕਿ ਸੀਲ ਤੋੜੀ ਹੈ। ਹਾਲਾਂਕਿ ਬਿਜਲੀ ਵਾਲਿਆਂ ਨੇ ਸੀਲ ਸੀਲ ਪਹਿਲਾਂ ਕਨੈਕਸ਼ਨ ਕੱਟਣ ਵੇਲੇ ਤੋੜੀ ਹੈ ਤਾਂ ਕਿ ਇਹਨੂੰ ਹੋਰ ਜੁਰਮਾਨਾ ਪਾਇਆ ਜਾ ਸਕੇ ਜਾਂ ਇਹ ਤੇ ਕੋਈ ਹੋਰ ਕੇਸ ਪੈ ਸਕੇ। ਸੋ ਇਹ ਗਰੀਬ ਪਰਿਵਾਰ ਹੈ, ਇਹਨਾਂ ਨੇ
ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਅਕਸਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਇੰਨਾ ਹੀ ਵਾਇਰਲ ਵੀਡੀਓਜ਼ ਦੇ ਵਿੱਚੋਂ ਬਹੁਤ ਸਾਰੀਆਂ ਵੀਡੀਓਜ਼ ਚਰਚਾ ਦਾ ਵਿਸ਼ਾ ਵੀ ਬਣਦੀਆਂ ਨੇ ਤੇ ਇਸੇ ਤਰ੍ਹਾਂ ਹੀ ਚਰਚਾ ਦਾ ਵਿਸ਼ਾ ਬਣ ਰਹੀ ਹੈ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਵੀਡੀਓ, ਜਿਸ ਦੇ ਵਿੱਚ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੱਥ ਦੇ ਵਿੱਚ ਪਲਾਸ ਲੈ ਕੇ ਇੱਕ ਮੀਟਰਾਂ ਵਾਲਾ ਬਕਸਾ ਖੋਲ੍ਹ ਕੇ ਇੱਕ ਬਿਜਲੀ ਘਰ ਦੀ ਠੀਕ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕਿਸੇ ਘਰ ਦੀ ਖਰਾਬ ਹੋਈ ਬਿਜਲੀ ਨੂੰ ਠੀਕ ਕਰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਦਿਖਾਈ ਦੇ ਰਹੇ ਨੇ ਤੇ ਲੋਕਾਂ ਵੱਲੋਂ ਕਮੈਂਟ ਕੀਤੇ ਜਾ ਰਹੇ ਨੇ ਕਿ ਮੁੱਖ ਮੰਤਰੀ ਦੇ ਅਹੁਦੇ ਤੋਂ ਤਿਆਗ ਦੇ ਕੇ ਹੁਣ ਭਗਵੰਤ ਸਿੰਘ ਮਾਨ ਨੇ ਬਿਜਲੀ ਦਾ ਕੰਮ ਸ਼ੁਰੂ ਕਰ ਦਿੱਤਾ। ਤਾਂ ਦੱਸ ਦਈਏ ਕਿ ਇਸ ਦੀ ਅਸਲ ਸੱਚਾਈ ਇਹ ਹੈ ਕਿ ਇਹ ਵੀਡੀਓ ਪੁਰਾਣੀ ਹੈ। ਜਦੋਂ ਭਗਵੰਤ ਸਿੰਘ ਮਾਨ ਐਮਪੀ ਹੁੰਦੇ ਸੀ ਸੰਗਰੂਰ ਤੋਂ, ਉਸ ਮੌਕੇ ਦੀ ਇਹ ਵੀਡੀਓ ਹੈ ਜੋ ਕਿ ਇਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕਿਉਂਕਿ ਤੁਸੀਂ ਚਿਹਰੇ ਤੋਂ ਵੀ ਦੇਖ ਸਕਦੇ ਹੋ ਕਿ ਹੁਣ ਦੇ ਚਿਹਰੇ ਦੇ ਵਿੱਚ ਅਤੇ ਪਹਿਲਾਂ ਦੇ ਚਿਹਰੇ ਦੇ ਵਿੱਚ ਅਤੇ ਪੱਗ ਦੇ ਸਟਾਈਲ ਦੇ ਵਿੱਚ ਬਹੁਤ ਫਰਕ ਹੈ, ਜੋ ਕਿ ਸਾਫ਼ ਤੌਰ ਤੇ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਵੀਡੀਓ ਹੁਣ ਦੀ ਨਹੀਂ ਹੈ। ਪਰ ਫਿਰ ਵੀ ਬਹੁਤ ਸਾਰੇ ਲੋਕਾਂ ਵੱਲੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਜਾ ਰਹੀ ਹੈ, ਵਾਇਰਲ ਕੀਤੀ ਜਾ ਰਹੀ ਹੈ ਅਤੇ ਕਈ ਸਮਰਥਕਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਆਪ ਜੋ ਗਰਾਊਂਡ ਲੈਵਲ ਤੇ ਜਾ ਕੇ ਕੰਮ ਦੇਖਦੇ ਨੇ, ਕੰਮ ਠੀਕ ਕਰਦੇ ਨੇ, ਪਰ ਇੱਕ ਮੁੱਖ ਮੰਤਰੀ ਨੂੰ ਬਹੁਤ ਸਾਰੀਆਂ ਹੋਰ ਕੰਮ ਹੁੰਦੇ ਨੇ, ਹੋਰ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਨੇ, ਹੋਰ ਰੁਝੇਵੇਂ ਹੁੰਦੇ ਨੇ, ਜਿਸ ਕਰਕੇ ਇਸ ਤਰ੍ਹਾਂ ਦਾ ਕੰਮ ਕਰਨਾ ਸੁਭਾਵਿਕ ਤੌਰ ਤੇ ਤਾਂ ਸੰਭਵ ਨਹੀਂ ਹੁੰਦਾ, ਪਰ ਕਿਸੇ ਸਮੇਂ ਪ੍ਰਚਾਰ ਦੌਰਾਨ ਜ਼ਰੂਰ ਇਸ ਤਰ੍ਹਾਂ ਦੇਖਿਆ ਜਾ ਸਕਦਾ ਹੈ। ਸੋ ਤੁਹਾਡਾ ਕੀ ਕਹਿਣਾ ਇਸ ਵਾਇਰਲ ਹੋ ਰਹੀ ਵੀਡੀਓ ਬਾਰੇ ਤੇ ਭਗਵੰਤ ਸਿੰਘ ਮਾਨ ਨੂੰ ਇਸ ਮੋਡ ਦੇ ਵਿੱਚ ਦੇਖ ਕੇ, ਇਸ ਐਕਸ਼ਨ ਦੇ ਵਿੱਚ ਦੇਖ ਕੇ ਕੀ ਕਹੋਗੇ? ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਇਹ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਦੇਖਿਆ ਵੀ
ਇੱਕ ਮਿੰਟ ਕੱਟ ਦੇ,
ਖੜ ਜਾ ਖੜ
ਦੇਦਾ ਹੀ ਰੁੱਕਾ ਉਹਨਾਂ ਨੇ।
ਲੈ ਵੀ ਆ ਗਈ ਹੋਣੀ ਆ ਤੇਰੇ ਲਾਈਟ।
ਬੂਟਾ ਦੇਖ ਵੀ ਆ ਗਈ ਲਾਈਟ।
ਨਹੀਂ ਵੀਰੋ, ਝਮਕ ਮਾਰ ਲੱਗੂਗਾ ਬੰਨ ਜੀ।
ਮੀਟਰ ਦਾ ਕਰੰਟ ਆ ਗਿਆ ਲੱਗਦਾ।
ਹੁਣ ਹੁਣ ਮੰਨ ਲੱਗੇ ਜੀ।
ਚੱਲ ਪਿਆ ਜੀ।
ਤੇ ਦੂਜੀ ਲਾਈਟ ਇਹ ਉਹਨੇ ਕੱਟਤੀ ਜਾ।
ਨਾ ਜੀ, ਹੋ ਗਈ, ਹੋ ਗਈ, ਪੱਕਾ ਹੋ ਗਿਆ ਜੀ।
ਸੁੱਚ ਕੱਟਤੀ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ।
ਇਹ ਕਨੈਕਸ਼ਨ ਜਿਹੜਾ ਬਿਨਾਂ ਦੱਸੇ, ਬਿਨਾਂ ਕਿਸੇ ਗਾਉਂ ਨੋਟਿਸ ਤੋਂ ਉਹ ਕੱਟ ਕੇ ਗਏ ਸੀ, ਅਸੀਂ ਉਸ ਕਨੈਕਸ਼ਨ ਨੂੰ ਜੋੜਿਆ। ਹਾਲਾਂਕਿ ਉਹ ਸੀਲ ਨਹੀਂ ਤੋੜ ਸਕਦੇ, ਪਰ ਉਹਨਾਂ ਨੇ ਸੀਲ ਤੋੜ ਕੇ ਸ਼ਾਇਦ ਉਹ ਹੋਰ ਜੁਰਮਾਨਾ ਪਾਉਣ ਦੀ ਕੋਸ਼ਿਸ਼ ਕਰਨਗੇ ਕਿ ਸੀਲ ਤੋੜੀ ਹੈ। ਹਾਲਾਂਕਿ ਬਿਜਲੀ ਵਾਲਿਆਂ ਨੇ ਸੀਲ ਸੀਲ ਪਹਿਲਾਂ ਕਨੈਕਸ਼ਨ ਕੱਟਣ ਵੇਲੇ ਤੋੜੀ ਹੈ ਤਾਂ ਕਿ ਇਹਨੂੰ ਹੋਰ ਜੁਰਮਾਨਾ ਪਾਇਆ ਜਾ ਸਕੇ ਜਾਂ ਇਹ ਤੇ ਕੋਈ ਹੋਰ ਕੇਸ ਪੈ ਸਕੇ। ਸੋ ਇਹ ਗਰੀਬ ਪਰਿਵਾਰ ਹੈ, ਇਹਨਾਂ ਨੇ।